ਬੜੀਆਂ ਤੇ ਆ ਲਾਗੇ ਕਿੰਨੀ ਹੋ
ਇੱਕ ਤੇ ਜੇ ਤੁਸੀਂ ਕੋਸ਼ਿਸ਼ ਕਰਕੇ ਇਹਨਾਂ ਨੂੰ
ਤੁਹਾਨੂੰ ਡੌਗ ਪੌਂਡ ਬਣਾਉਣ ਲਈ ਤਿਆਰ ਆ।
ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ, ਜੋ ਕਿ ਬੀਤੇ ਦਿਨੀ ਬੇਟ ਖੇਤਰ ਦੇ ਪਿੰਡ ਕਿਸ਼ਨਪੁਰ ਦੇ ਵਿੱਚ ਜੋ ਕਿ ਇੱਕ ਵਿਆਹੁਤਾ 25 ਸਾਲ ਵਿਆਹੁਤਾ ਨੂੰ ਜਿਹੜਾ ਕੁੱਤਿਆਂ ਵੱਲੋਂ ਜਿਹੜਾ ਨੋਚ-ਨੋਚ ਕੇ ਬਹੁਤ ਹੀ ਦਰਦਨਾਕ ਮੌਤ ਦਾ ਜਿਹੜਾ ਸਾਹਮਣਾ ਕਰਨਾ ਪਿਆ। ਔਰ ਉੱਥੇ ਹੀ ਅੱਜ ਵੈਲਫੇਅਰ ਸਿਟੀ ਆਰਗੇਨਾਈਜੇਸ਼ਨ ਦਾ ਪ੍ਰੋਫੈਸਰ ਗਿੱਲ ਸਾਹਿਬ ਪਹੁੰਚੇ ਨੇ ਬਟਾਲੇ ਤੋਂ ਔਰ ਪਰਿਵਾਰ ਨਾਲ ਗੱਲਬਾਤ ਕੀਤੀ, ਦੁੱਖ ਸਾਂਝਾ ਕੀਤਾ। ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਜਿਹੜਾ ਮੁਆਵਜ਼ਾ ਸਰਕਾਰ ਕੋਲੋਂ ਲੈ ਕੇ ਦੇਵਾਂਗੇ। ਉੱਥੇ ਪਰਿਵਾਰ ਦੀ ਮੰਗ ਹੈ ਕਿ ਜਿਹੜਾ ਇਹਨਾਂ ਕੁੱਤਿਆਂ ਦਾ ਜਿਹੜਾ ਕੋਈ ਨਾ ਕੋਈ ਜਿਹੜਾ ਪੁਖਤਾ ਪ੍ਰਬੰਧ ਕੀਤਾ ਜਾਵੇ, ਜਿੱਥੇ ਕਿ ਅਵਾਰਾ ਕੁੱਤੇ ਜਦੋਂ ਕਿ ਪਿੰਡਾਂ ਦੇ ਵਿੱਚ ਆਮ ਤੌਰ ਤੇ ਵੱਛਿਆਂ ਨੂੰ ਲੋਕ ਛੱਡ ਦਿੰਦੇ ਨੇ, ਧੁੱਸੀ ਕਿਨਾਰੇ ਜਾਂ ਆਮ ਪੈਲੀਆਂ ਦੇ ਵਿੱਚ ਛੱਡ ਦਿੰਦੇ ਨੇ, ਔਰ ਕੁੱਤੇ ਕੀ ਕਰਦੇ ਆ ਕਿ ਉਸ ਡੰਗਰਾਂ ਨੂੰ, ਵੱਛਿਆਂ ਨੂੰ ਮਾਰ ਮੁਕਾਉਂਦੇ ਨੇ, ਜੰਗਲਾਤ ਦੇ ਵਿੱਚ ਖਾ ਜਾਂਦੇ ਨੇ। ਉਹੀ ਕੁੱਤੇ ਜਿਹੜਾ ਰਾਖਸ਼ ਦਾ ਰੂਪ ਧਾਰਨ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਆਮ ਲੋਕਾਂ ਦੇ ਉੱਪਰ ਹਮਲਾ ਕਰਨ ਵਾਸਤੇ ਮਜਬੂਰ ਹੋ ਚੁੱਕੇ ਨੇ। ਸਰਕਾਰਾਂ ਨੂੰ ਬੇਨਤੀ ਆ ਕਿ ਇਹਨਾਂ ਕੁੱਤਿਆਂ ਦਾ ਕੋਈ ਨਾ ਕੋਈ ਜਿਹੜਾ ਪੁਖਤਾ ਪ੍ਰਬੰਧ ਕੀਤਾ ਜਾਵੇ ਜਾਂ ਇਹਨਾਂ ਦੇ ਇੱਕ ਵੱਡੇ ਫੰਡ ਆਉਂਦੇ ਨੇ ਇਹਨਾਂ ਦੇ ਵਾੜੇ ਬਣਾਉਣ ਵਾਸਤੇ, ਹਰ ਪਿੰਡ ਦੇ ਵਿੱਚ ਜਿਹੜਾ ਇਹਨਾਂ ਦਾ ਵਾੜਾ ਬਣਾਇਆ ਜਾਏ ਜਾਂ ਇਹਨਾਂ ਦਾ ਨਸਬੰਦੀ ਦਾ ਕੋਈ ਨਾ ਕੋਈ ਇਹੋ ਜਿਹਾ ਸਿਸਟਮ ਕੀਤਾ ਜਾਵੇ, ਜਿਹੜੇ ਹਰ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੁੱਤਿਆਂ ਦੀ ਤਾਦਾਦ ਜਿਹੜੀ ਆ ਵੱਧਦੀ ਜਾ ਰਹੀ ਆ। ਸੋ ਕਰਦੇ ਹਾਂ ਗੱਲਬਾਤ ਗਿੱਲ ਸਾਹਿਬ ਨਾਲ।
ਮੇਰਾ ਨਾਮ ਜੀ ਪ੍ਰੀਤਮ ਸਿੰਘ ਆ ਜੀ।
ਜੀ। ਜਿਹੜੀ ਵਾਰਦਾਤ ਹੋਈ ਹੈ, ਕਿੱਦਾਂ?
ਤੁਹਾਡੇ ਕੀ ਲੱਗਦੇ ਸੀ ਤੇ ਕੀ ਨਾਂ ਸੀ ਉਹਨਾਂ ਦਾ?
ਇਹ ਮੇਰੀ ਲੜਕੀ, ਨਾਂ ਉਹਦਾ ਹਰਜੀਤ ਕੌਰ ਸੀ।
ਉਮਰ ਕਿੰਨੀ?
ਜਿਹੜੀ ਕਿ ਉਮਰ ਹੈਗੀ ਇਹਦੀ 26 ਸਾਲ ਸੀ।
ਕੀ ਘਟਨਾ ਕੀ ਵਾਪਰਦੀ ਪੂਰੀ?
ਘਟਨਾ ਵਾਪਰਦੀ ਹੈ, ਘਰੋਂ ਸਵੇਰੇ ਸੈਰ ਕਰਨ ਵਾਸਤੇ ਨਿਕਲਦੀ ਆ, ਜੋ ਘਰ ਤੋਂ ਕੋਈ ਅੱਧਾ ਕਿਲੋਮੀਟਰ ਜਾਂਦੀ ਆ, ਉੱਥੇ ਕਿਤੇ ਕੁੱਤੇ, ਅਵਾਰਾ ਕੁੱਤੇ ਘੁੰਮਦੇ ਕਿਤੇ ਬੈਠੇ ਸੀ, ਕਿਤੇ ਉਹਨੂੰ ਪੈ ਗਏ ਆ। ਤੇ ਮੈਂ ਵੀ ਘਰ ਹੀ ਸੀ, ਮੈਂ ਗੁਰਦੁਆਰਾ ਸਾਹਿਬ ਚਲਾ ਗਿਆ, ਮੇਰਾ ਅੱਧਾ ਘੰਟਾ ਉੱਧਰ ਲੱਗ ਗਿਆ। ਜਦੋਂ ਉਹਦੀ ਮਾਂ ਹੀ ਉਹ ਫਿਰ ਉੱਥੋਂ ਪੁੱਛਦਾ ਕੋਈ ਵੇਖਿਆ ਉਹਨੇ ਅੱਧੇ ਘੰਟੇ ਬਾਅਦ ਕਿ ਮੇਰੀ ਲੜਕੀ ਜਿਹੜੀ ਹੈ ਘਰ ਵਾਪਸ ਨਹੀਂ ਆਈ, ਤੇ ਉਹ ਪਿੱਛੇ ਪਿੱਛੇ ਤੁਰੀ ਗਈ ਜਿੱਥੇ ਜਿੱਧਰ ਨੂੰ ਗਈ ਉਹ ਸੈਰ ਕਰਨ, ਉੱਥੇ ਜਾ ਕੇ ਵੇਖਿਆ ਕਿ ਜਿਹੜੇ ਕੁੱਤੇ ਨੇ ਉਹਨੂੰ ਵੱਢ ਵੱਢ ਕੇ ਨੋਚ ਨੋਚ ਕੇ ਖਾ ਰਹੇ ਸੀ, ਤੇ ਉਹਦੇ ਮੋੜਨ ਦੇ ਵਿੱਚ ਵੀ ਉਹ ਉਹਨੂੰ ਕੁੱਤੇ ਪਿੱਛੇ ਹਟ ਨਹੀਂ ਰਹੇ, ਉਹਦੇ ਹੁੰਦਿਆਂ ਵੀ ਉਹਨੂੰ ਖਾਈ ਜਾ ਰਹੇ।
ਬੇਟੀ ਵਿਆਹੀ ਸੀ, ਘਰ ਵਾਲਾ ਕੀ ਕਰਦਾ ਤੇ ਬੱਚੇ ਕਿੰਨੇ ਆ?
ਬੇਟੀ ਮੇਰੀ ਵਿਆਹੀ ਸੀ, ਦੋ ਲੜਕੇ ਆ ਉਹਦੇ, ਇੱਕ 7 ਸਾਲ ਦਾ, ਇੱਕ 4 ਸਾਲ ਦਾ।
ਜੀ।
ਜਿਹੜਾ ਉਹਦਾ ਹਸਬੈਂਡ ਆ ਉਹ ਨੌਕਰੀ ਕਰਦਾ BSF ਦੇ ਵਿੱਚ।
ਜੀ।
ਜਵਾਈ ਮੇਰਾ।
ਜੀ, ਤਾਂ ਬੜੀ ਮੰਦਭਾਗੀ ਘਟਨਾ ਵਾਪਰੀ ਆ, ਕਿਵੇਂ ਦੇਖਦੇ ਹੋ ਅਵਾਰਾ ਕੁੱਤਿਆਂ ਨੂੰ?
ਬਹੁਤ ਮੰਦਭਾਗੀ, ਬਹੁਤ। ਜਿਹੜੀ ਮੇਰੀ ਲੜਕੀ ਦੀ ਮੌਤ ਹੋਈ ਆ, ਬਹੁਤ ਮਾੜੀ ਮੌਤ ਹੋਈ ਆ। ਕੁੱਤਿਆਂ ਨੇ ਜਿਹੜੀ ਉਹਨੂੰ ਖਾ ਹੀ ਛੱਡੀ, ਅੱਧਾ ਘੰਟਾ ਉਹਨੂੰ ਮਿਲ ਗਿਆ ਕੁੱਤਿਆਂ ਨੂੰ ਖਾਣ ਵਾਸਤੇ। ਬਹੁਤ ਜ਼ਿਆਦਾ ਉਹਨਾਂ ਨੇ ਇਹ ਅਵਾਰਾ ਕੁੱਤੇ ਜਿਹੜੇ, ਇਹਨਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਬਹੁਤ ਵਾਰਦਾਤਾਂ ਹੁੰਦੀਆਂ ਵਾ, ਪਰ ਖਬਰਾਂ ਬਹੁਤ ਲੱਗਦੀਆਂ, ਪਰ ਕੋਈ ਇਹਦਾ ਕੋਈ ਮਸਲਾ ਹੱਲ ਨਹੀਂ ਹੁੰਦਾ।
ਤੁਸੀਂ ਕੀ ਮੰਗ ਕਰੋਗੇ ਸਰਕਾਰ ਜਾਂ ਪ੍ਰਸ਼ਾਸਨ ਦੇ ਕੋਲ?
ਸਰਕਾਰ ਨੂੰ ਚਾਹੀਦਾ ਇਹਨਾਂ ਦਾ ਕੁਝ ਨਾ ਕੁਝ ਹੱਲ ਕਰਨਾ ਚਾਹੀਦਾ। ਇਹ ਬੰਦੇ ਨੂੰ ਮਾਰ ਕੇ ਖਾ ਸਕਦੇ ਆ, ਇਹਨਾਂ ਨੂੰ ਨਹੀਂ ਕੋਈ ਮਾਰ ਸਕਦਾ ਇਹਨਾਂ ਨੂੰ। ਇਹਨਾਂ ਵਾਸਤੇ ਕਾਨੂੰਨ ਬਣ ਗਿਆ, ਬੰਦਿਆਂ ਨੂੰ ਮਾਰਨ ਵਾਸਤੇ ਕਾਨੂੰਨ ਬਣਾ ਦਿੱਤਾ ਇਹਨਾਂ ਦਾ ਕਿ ਜਿਹੜਾ ਬੰਦੇ ਨੂੰ ਮਾਰ ਕੇ ਖਾ ਜਾਣ, ਇਹਨਾਂ ਦਾ ਕੋਈ ਹੱਲ ਨਹੀਂ ਗੌਰਮੈਂਟ ਕਰਦੀ।
ਤੁਹਾਡਾ ਕੀ ਨਾਂ ਹੈ ਸ਼ੁਭ ਤੇ ਸੰਸਥਾ ਦਾ ਕੀ ਨਾਂ ਹੈ?
ਹਾਂ।
ਮੈਂ ਪ੍ਰੋਫੈਸਰ ਸੁਖਵੰਤ ਸਿੰਘ ਗਿੱਲ।
ਜੀ।
ਸੰਸਥਾ ਦਾ ਨਾਮ ਸਿਟੀਜ਼ਨ ਸੋਸ਼ਲ ਵੈਲਫੇਅਰ ਫੋਰਮ ਬਟਾਲਾ ਹੈ।
ਜੀ ਸਰ, ਬੜੀ ਮੰਦਭਾਗੀ ਘਟਨਾ ਵਾਪਰੀ ਸੀ ਜ਼ਿਲ੍ਹਾ ਗੁਰਦਾਸਪੁਰ ਦੇ, ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਇਹਨਾਂ ਨਾਲ ਵਾਪਰਿਆ ਉਹ ਵੈਰੀ ਦੁਸ਼ਮਣ ਨਾਲ ਨਾ ਵਾਪਰਿਆ, ਸਿਰਫ ਇਹਨਾਂ ਨਾਲ ਨਹੀਂ ਵਾਪਰਿਆ, ਇਸ ਤੋਂ ਪਹਿਲਾਂ ਵੀ ਕਈ ਘਟਨਾਵਾਂ ਵਾਪਰੀਆਂ ਨੇ। ਜਿਵੇਂ ਫਤਿਹਗੜ੍ਹ ਚੂੜੀਆਂ ਵਿੱਚ ਕੁਝ ਸਾਲ ਪਹਿਲਾਂ ਅਵਾਰਾ ਕੁੱਤਿਆਂ ਨੇ ਇੱਕ ਲੇਡੀ ਦੇ 6 ਟੋਟੇ ਕੀਤੇ ਸਨ। ਇਸ ਤੋਂ ਬਿਨਾਂ ਵੀ ਬਟਾਲੇ 'ਚ ਵੀ ਧਰਮਪੁਰਾ ਕਲੋਨੀ ਦੇ ਇੱਕ ਸਨ, ਉਹਨਾਂ ਨੂੰ ਲੂਥਰਾ ਸਾਹਿਬ, ਉਹਨਾਂ ਨੂੰ ਵੀ ਹਲਕਾ ਹੋਇਆ ਸੀ। ਇਹ ਸਮੱਸਿਆ ਦੀ ਲੋੜ ਹੈ। ਅੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਇਹਨਾਂ ਨੂੰ ਮਾਰਨ ਦਾ ਹੱਕ ਹੋਣਾ ਚਾਹੀਦਾ, ਮੈਂ ਮਹਿਸੂਸ ਕਰਦਾ ਕਿ ਮਰਨ ਮਰਾਣ ਨਾਲ ਕਦੀ ਵੀ ਕੰਮ ਨਹੀਂ ਸਰਦਾ। ਜਿਵੇਂ ਸਾਨੂੰ ਜੀਉਣ ਦਾ ਹੱਕ ਹੈ, ਇਸ ਤਰ੍ਹਾਂ ਹਰ ਧਰਤੀ ਤੇ ਜੀਵ ਨੂੰ ਰਹਿਣ ਦਾ ਹੱਕ ਹੈ। ਪਰ ਜੇ ਕੁੱਤਿਆਂ ਨੂੰ ਜੀਉਣ ਦਾ ਹੱਕ ਹੈ ਤੇ ਬੰਦਿਆਂ ਨੂੰ ਵੀ ਜੀਉਣ ਦਾ ਹੱਕ ਹੋਣਾ ਚਾਹੀਦਾ। ਤੇ ਇਹਦੇ ਲਈ ਜਿਹੜਾ ਸਾਡੀ ਸਟੇਟ ਹੈ ਉਹ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ। ਪਹਿਲਾਂ 2001 ਚ ਕਾਨੂੰਨ ਬਣਿਆ ਸੀ, ਮੈਂ ਇਹਦੇ ਨਾਲ ਜੁੜਿਆ ਹੋਇਆ। ਜਦੋਂ 14 ਵਿੱਚ ਸਾਡੇ ਲੂਥਰਾ ਸਾਹਿਬ ਦੀ ਬਟਾਲੇ ਮੌਤ ਹੋਈ ਸੀ, ਗੱਲ ਤੁਰੀ ਸੀ, ਤੇ ਉਸ ਵੇਲੇ ਉੱਥੇ ਡਾਕਟਰਸ ਨੇ ਬਾਕੀ ਸਾਰੇ ਰਲ ਕੇ, ਨਗਰ ਕੌਂਸਲ ਸੀ, ਉਹਨੇ ਨਸਬੰਦੀ ਵੀ ਕਰਵਾਈ, ਹਲਕਾ ਦੇ ਟੀਕੇ ਵੀ ਲਵਾਏ ਤਕਰੀਬਨ ਦੋ। ਅੱਜ ਮੁਸੀਬਤ ਕੀ ਬਣ ਗਈ ਹੈ ਕਿ ਲੋਕ ਜਾਗਰਤੀ ਨਹੀਂ। ਅੱਜ ਚੋਣਾਂ ਦਾ ਮੌਸਮ ਹੈ, ਜਿਹੜੇ ਸਾਡੇ ਸਮਾਜ ਦੇ ਆਪਣੇ ਆਪ ਨੂੰ ਲੀਡਰ ਅਖਵਾਉਂਦੇ ਨੇ, ਉਹਨਾਂ ਲਈ ਇਹ ਵੱਡੀ ਘਾਟ ਹੀ ਨਹੀਂ। ਉਹ ਕਹਿੰਦੇ ਨੇ ਨਹੀਂ ਜੀ ਹੋ ਗਿਆ, ਅਸੀਂ ਕਹਿੰਦੇ ਹਾਂ ਜੀ ਇਹ ਵਿਛੜੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਪਿੱਛੋਂ ਪਰਿਵਾਰ ਨੂੰ ਭਾਣਾ, ਇਹ ਸ਼ਬਦ ਕਹਿ ਕੇ ਅਸੀਂ ਚਲੇ ਜਾਂਦੇ। ਇਹ ਗੱਲ ਨਹੀਂ ਹੋਣੀ। ਅੱਜ ਲੋੜ ਹੈ ਕਿ ਅਸੀਂ ਆਪਣੇ ਆਪ 'ਚ ਇਸ ਤਰ੍ਹਾਂ ਦੋ ਚੀਜ਼ਾਂ ਜਿਹੜੀਆਂ ਕੋਰਟਸ ਨੇ ਦਿੱਤੀਆਂ ਨੇ, ਇੱਕ ਤੇ ਮੁਆਵਜ਼ਾ ਮਿਲਣਾ ਚਾਹੀਦਾ, ਇੱਕ ਹੈ ਕਿ ਇੱਕ ਦੰਦ ਲੱਗੇ ਤੇ 10,000 ਰੁਪਏ, ਉਦੋਂ ਵੱਧ ਫਲੈਸ਼ ਬਾਹਰ ਹੋਵੇ ਉਹਦਾ। ਮੈਂ ਮਹਿਸੂਸ ਕਰਦਾ ਕਿ ਇਸ ਪਰਿਵਾਰ ਨੂੰ ਇੱਕ ਜੋ ਵੀ ਹੈ, ਘੱਟੋ ਘੱਟ ਇਹ ਸਟੇਟ ਦੀ ਜ਼ਿੰਮੇਵਾਰੀ ਹੈ ਕਿ ਉਹ ਜਿੱਥੇ ਵੀ ਡੌਗ ਕੋਈ ਕਰਦਾ ਹੈ, ਇਹ ਸਟੇਟ ਵਰਸਸ ਸਟੇਟ ਦਾ ਕੰਮ ਹੋਣਾ ਚਾਹੀਦਾ ਹੈ। ਇਹ ਮੁਆਵਜ਼ਾ ਜ਼ਰੂਰ ਮਿਲਣਾ ਚਾਹੀਦਾ। ਤੇ ਦੂਜਾ ਜਿਹੜਾ ਸੁਪਰੀਮ ਕੋਰਟ ਨੇ ਆਖਿਆ ਕਿ ਹਰ ਨਗਰ ਨਿਗਮ, ਨਗਰ ਕੌਂਸਲ ਤੇ ਪਿੰਡ ਪੰਚਾਇਤ ਜਿਹੜੀ ਹੈ ਉਹ ਡੌਗ ਪਾਉਂਡਸ ਬਣਾਏ। ਡੌਗ ਪਾਉਂਡਸ ਦਾ ਮਤਲਬ ਹੈ ਕੁੱਤਿਆਂ ਦੇ ਵਾੜੇ। ਮੇਰੀ ਗੱਲ ਹੋਈ ਏ ਪਸ਼ੂ ਪਾਲਣ ਵਿਭਾਗ ਦੇ ਅਧਿਕਾਰੀਆਂ ਨਾਲ ਤੇ 50 ਕੁੱਤਿਆਂ ਦੇ ਯੂਨਿਟ ਦੀ ਮੈਂ ਗੱਲ ਕੀਤੀ ਸੀ, ਕਿਉਂਕਿ ਅਸੀਂ ਕਾਫੀ ਦੇਰ ਤੋਂ ਇਸ ਕੰਮ 'ਚ ਲੱਗੇ ਹੋਏ ਹਾਂ, ਚਾਹੁੰਦੇ ਹਾਂ ਕਿ ਸੁੱਖ ਸ਼ਾਂਤੀ ਵਾਲਾ ਵਾਤਾਵਰਨ ਹੋਏ, ਨਾ ਤਾਂ ਇਹ ਅਵਾਰਾ ਕੁੱਤੇ ਸਾਨੂੰ ਪੈਣ। ਹੁਣ ਸਮਾਜ 'ਚ ਵੀ ਜਿਹੜਾ ਸਿਸਟਮ ਹੈ, ਆਮ ਆਦਮੀ ਦੀ, ਭਲੇ ਮਾਨਸ ਆਦਮੀ ਦਾ ਜਿਊਣਾ ਔਖਾ ਹੋ ਗਿਆ ਹੈ। ਤੇ ਮੈਂ ਆਸ ਕਰਦਾ ਕਿ ਪਿੰਡ, ਜਿਹੜਾ ਵੀ ਪਿੰਡ ਮਤਾ ਪਾਸ ਕਰਕੇ ਭੇਜਦਾ ਹੈ, ਇਹ ਟੈਕਨੀਕਲ ਸਪੋਰਟ ਹੈ ਪਸ਼ੂ ਪਾਲਣ ਵਿਭਾਗ ਦੇ ਨਾਲ ਹੀ ਇਹ ਕੰਮ।
ਸਰਕਾਰ ਵੱਲੋਂ ਬਕਾਇਦਾ ਗਊ ਸੈਸ ਲਿਆ ਜਾਂਦਾ ਬਿੱਲਾਂ ਥਰੂ।
ਜੀ। ਜੀ।
ਪਰ ਕਿਤੇ ਨਾ ਕਿਤੇ ਗਊਸ਼ਾਲਾ ਵੀ ਨਹੀਂ ਬਣੀਆਂ ਪਿੰਡਾਂ 'ਚ, ਤੇ ਬਿਲਕੁਲ ਨਹੀਂ ਬਣੀਆਂ। ਜੇ ਸ਼ਹਿਰਾਂ 'ਚ ਇੱਕ ਦੋ ਹੈ ਵੀ ਆ ਤਾਂ ਉੱਥੇ ਨੋਰਮਲ ਜਿਹੀਆਂ ਗਾਈਆਂ ਹੁੰਦੀਆਂ। ਲੋਕ ਜਦੋਂ ਅਵਾਰਾ ਗਾਈਆਂ ਨੂੰ ਛੱਡ ਦਿੰਦੇ ਨੇ ਪਿੰਡਾਂ ਦੇ ਵਿੱਚ, ਤੇ ਇਹ ਕੁੱਤਿਆਂ ਦਾ ਮੂੰਹ ਪਿਆ ਹੈ ਕਿ ਜਿਹੜੇ ਛੋਟੇ ਬੱਚਿਆਂ ਨੂੰ ਇਹ ਖਾ ਜਾਂਦੇ ਨੇ। ਉਸੇ ਚੱਕਰ ਦੇ ਵਿੱਚ ਜਿਹੜਾ ਇਸ ਬੱਚੀ ਨਾਲ ਜਿਹੜਾ ਇਹ ਦਰਦਨਾਕ ਮੌਤ ਦਾ ਕਾਰਨ ਬਣਿਆ।
ਤੁਸੀਂ ਇਹ ਗੱਲ ਬਿਲਕੁਲ ਸਹੀ ਕਹੀ ਹੈ ਕਿ ਜਦੋਂ ਅਵਾਰਾ ਡੰਗਰ ਛੱਡੇ ਜਾਂਦੇ ਨੇ, ਉਸ ਵੇਲੇ ਮੇਨ ਰੂਟ ਉਹ ਹੈ। ਅੱਗੇ ਅਸੀਂ ਇਹਨਾਂ ਨੂੰ ਰੋਟੀ ਪਾਉਂਦੇ ਸਾਂ, ਹੁਣ ਉਹ ਮਾਸ ਜਦੋਂ ਮੂੰਹ ਲੱਗ ਜਾਂਦਾ, ਫਿਰ ਇਹ ਉਸ ਪਾਸੇ ਤੁਰਦੇ ਨੇ। ਮੈਂ ਮਹਿਸੂਸ ਕਰਦਾ ਕਿ ਇਹਦੇ ਲਈ ਸੁਪਰੀਮ ਕੋਰਟ ਵੀ ਮੈਂ ਬਹਿਸ ਪੜ੍ਹੀ ਹੈ, ਸੁਣੀ ਹੈ ਕਿ ਇਸ ਵੇਲੇ ਤੱਕ ਜਿਹੜਾ ਡੌਗ ਪਾਉਂਡਸ ਨੇ, ਉਹਦੇ ਨਾਲ ਅੱਧੀ ਸਮੱਸਿਆ ਸਾਰੀ ਹੱਲ ਹੋ ਜਾਣੀ। ਜਦੋਂ ਤੁਸੀਂ ਇੱਕ ਵਾੜਾ ਬਣਾ ਦਿੱਤਾ, ਉੱਥੇ ਅਵਾਰਾ ਕੁੱਤਿਆਂ ਨੂੰ ਪਿੰਡ ਵਾਲੇ ਦੇ ਨਾਲ ਜਿਹੜੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਵਾਲੇ ਉਹ ਟੈਕਨੀਕਲ ਸਪੋਰਟ ਦੇਣਗੇ ਤੇ ਇਹ ਸਮੱਸਿਆ ਹੱਲ ਹੋ ਜਾਏਗੀ। ਉਹਦੇ 'ਚ ਨਸਬੰਦੀ ਹੋਏਗੀ, ਉਹਦੇ 'ਚ ਹਲਕਾਅ ਵਿਰੋਧੀ ਟੀਕੇ ਲੱਗਣਗੇ। ਤੇ ਦੂਜੇ ਪਾਸੇ ਜਿਹੜੇ ਬੰਦੇ ਵੀ ਮਤਲਬ ਲੋਕਾਂ ਨੇ ਪਾਲਤੂ ਰੱਖੇ ਨੇ, ਉਹਨਾਂ ਨੂੰ ਵੀ ਲਾਇਸੈਂਸ ਲੈਣਾ ਚਾਹੀਦਾ ਤੇ ਉਹਨਾਂ ਦਾ ਫੀਸ ਲੈਣੀ ਚਾਹੀਦੀ।